ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਗੁਰਬਾਣੀ ਅਨੁਸਾਰ ਜੀਵਨ ਨੂੰ ਜੀਏ ਔਰ ਜਿਹੜੇ ਸਾਡੇ ਭੁਲੇਖੇ ਪਏ ਹੋਏ ਆ, ਉਹਨਾਂ ਬਾਰੇ ਅਸੀਂ ਡਿਸਕਸ ਕਰੀਏ। ਇਹਦੇ ਵਿੱਚ ਸਾਡਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿਛਲੇ ਸੀਰੀਜ਼ ਸ਼ੁਰੂ ਕੀਤੀ ਹੈ ਵਹਿਮ ਤੇ ਭਰਮਾਂ ਦੇ ਉੱਤੇ ਤੇ ਅੰਧ ਵਿਸ਼ਵਾਸ ਤੇ।
ਜੀ
ਸਾਡੇ ਇੱਕ ਸਰੋਤਾ ਨੇ ਸਾਨੂੰ ਬੜੀ ਇੰਪੋਰਟੈਂਟ ਦੱਸੀ ਕਿ ਅਸੀਂ ਇੱਕ ਸਪੈਸ਼ਲ ਅੰਧ ਵਿਸ਼ਵਾਸ ਨਾਲ ਕੀ ਕੀ ਸਾਡੇ ਤੇ ਇਫੈਕਟ ਪੈਂਦਾ। ਅਸੀਂ ਅੱਜ ਉਸ ਤੇ ਗੱਲ ਕਰਦੇ ਹੋਏ ਅੱਗੇ ਉਸ ਨੂੰ ਗੁਰਬਾਣੀ ਨਾਲ ਰਿਲੇਟ ਕਰਾਂਗੇ। ਸੋ ਅਸੀਂ ਕੁਝ ਕੋਟੇਸ਼ਨਸ ਵੀ ਅਸੀਂ ਉਹਨਾਂ ਨੇ ਕੋਟ ਕੀਤੀਆਂ, ਸਪੈਸ਼ਲੀ ਇੱਕ ਸਵਾਮੀ ਵਿਵੇਕਾਨੰਦ ਦੀ, ਆਇਨਸਟਾਈਨ ਦੀ ਤੇ ਹੋਰ ਵੀ ਸਾਡੇ ਕੋਲ ਕੋਟੇਸ਼ਨਾਂ ਆਈਆਂ, ਜਿਨ੍ਹਾਂ ਨਾਲ ਅੰਧ ਵਿਸ਼ਵਾਸ ਦੇ ਉੱਤੇ ਵੀ ਗੱਲ, ਉਸੇ ਨੂੰ ਅਸੀਂ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਰਦੇ ਆ।
ਜੀ ਜੀ।
ਸਵਾਮੀ ਵਿਵੇਕਾਨੰਦ ਜੀ ਕਹਿੰਦੇ ਆ ਕਿ ਬਈ ਜੇ ਅੰਧ ਵਿਸ਼ਵਾਸ ਅਸੀਂ ਕਿਸੇ ਤੇ ਬਲਾਈਂਡਲੀ ਫੇਥ ਕਰ ਲਈਏ ਤਾਂ ਸਾਡਾ ਜਿਹੜੀ ਆਤਮਾ, ਹਿਊਮਨ ਦੀ ਸੋਲ ਹੈ, ਉਹ ਇੱਕਦਮ ਡੀਜਨਰੇਟ ਹੋਣੀ ਸ਼ੁਰੂ ਹੋ ਜਾਂਦੀ ਹੈ, ਸਾਡੇ ਵਿੱਚ ਨਿਵਾਣ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਅੰਧ ਵਿਸ਼ਵਾਸ ਇੱਕ ਸਾਡੇ ਸੋਚ ਸ਼ਕਤੀ ਨੂੰ ਜਿਹੜੀ ਹੈ ਸਾਡੇ ਉਹ ਥੱਲੇ ਵੱਲ, ਨਿਵਾਣ ਵੱਲ ਲੈ ਕੇ ਜਾਂਦਾ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂ, ਦੇਖੋ, ਪਹਿਲੀ ਗੱਲ ਸ- ਅਸੀਂ ਇਹ ਸਮਝੀਏ ਕਿ ਜਿਹੜਾ ਵਿਸ਼ਵਾਸ ਜਾਂ ਅੰਧ ਵਿਸ਼ਵਾਸ ਆ, ਇਹ ਪੈਦਾ ਕਿਸ ਤਰ੍ਹਾਂ ਹੁੰਦਾ।
ਹਾਂਜੀ, ਹਾਂਜੀ।
ਅਸੀਂ ਸ਼ਾਇਦ ਪਿਛਲੇ ਐਪੀਸੋਡ ਵਿੱਚ ਥੋੜ੍ਹਾ ਜਿਹਾ ਟੱਚ ਕੀਤਾ ਸੀਗਾ ਕਿ ਜਿਹੜਾ ਵਿਸ਼ਵਾਸ ਜਾਂ ਅੰਧ ਵਿਸ਼ਵਾਸ ਆ, ਇਹ ਸਾਨੂੰ ਮਾਪਿਆਂ ਤੋਂ,
ਹਾਂਜੀ, ਸ਼ੁਰੂ ਇੱਥੋਂ ਹੁੰਦਾ, ਟਰਸਟ ਫੈਕਟਰ ਤੋਂ।
ਸ- ਸਮਾਜ, ਜਿਹੜੀ ਸਾਡੀ ਵਿੱਦਿਅਕ ਪ੍ਰਣਾਲੀ ਆ, ਜਿਹੜੇ ਜਿੱਥੇ ਆਪਾਂ ਰਹਿ ਰਹੇ ਹਾਂ ਉੱਥੋਂ ਦਾ ਜਿਹੜਾ ਵਾਤਾਵਰਨ ਆ, ਫਿਰ ਜਿਹੜਾ ਧਰਮ ਆ, ਧਰਮ ਦਾ ਵੀ ਬਹੁਤ ਵੱਡਾ ਜਿਹੜਾ ਉਹ ਰੋਲ ਹੈਗਾ।
ਹਾਂਜੀ, ਰੋਲ ਹੈ ਜਿਹੜਾ ਇਹਦੇ ਵਿੱਚ।
ਇਹ ਜਿਹੜੇ ਮੁੱਖ ਜਿਹੜੇ ਇਹ ਸਾਧਨ ਆ, ਸੋਰਸ ਹੈਗੇ ਆ, ਜਿਨ੍ਹਾਂ ਤੋਂ ਇਹ ਜਿਹੜਾ ਇਹ ਪੈਦਾ ਹੁੰਦਾ।
ਠੀਕ
ਕੁਝ ਹੋਰ ਵੀ ਹੈਗੇ ਆ, ਪਰ ਮੁੱਖ ਜਿਹੜੇ ਆ ਉਹ ਇਹ ਆ।
ਇਹ ਹੈ, ਠੀਕ।
ਦੂਜੀ ਗੱਲ ਜਿਹੜੀ ਸਮਝਣ ਵਾਲੀ ਆ ਕਿ ਜਦੋਂ ਕੋਈ ਵੀ, ਜਦੋਂ ਤੁਸੀਂ ਵਿਵੇਕਾਨੰਦ ਦਾ ਸਵਾਮੀ ਦਾ ਨਾਂ ਲਿਆ ਜਾਂ ਹੋਰ ਵੀ ਅੱਗੇ ਜਿਹੜੀ ਆਪਾਂ ਚਰਚਾ ਕਰਾਂਗੇ, ਇਹਦੇ 'ਚ ਸਾਨੂੰ ਇੱਕ ਗੱਲ ਜਿਹੜੀ ਆ ਉਹ ਸਾਨੂੰ ਹਮੇਸ਼ਾ ਧਿਆਨ ਵੀ ਰੱਖਣ ਦੀ ਲੋੜ ਆ ਕਿ ਜਦੋਂ ਵੀ ਕਿਸੇ ਦੀ ਅਸੀਂ ਉਹਦੀ ਹ- ਲਿਖਤ ਨੂੰ ਹਵਾਲਾ ਦਿੰਦੇ ਹਾਂ, ਪੜ੍ਹਦੇ ਹਾਂ, ਸੁਣਦੇ ਹਾਂ, ਤਾਂ ਇਹ ਧਿਆਨ ਰੱਖਣ ਦੀ ਬਹੁਤ ਲੋੜ ਆ ਕਿ ਕਿ ਉਹ ਕਿਸ ਸੰਦਰਭ ਵਿੱਚ, ਕਿਸ ਪ੍ਰਸੰਗ ਵਿੱਚ, ਕਿਸ ਪ੍ਰਕਰਨ ਵਿੱਚ ਇਹ ਗੱਲ ਕਰ ਰਿਹਾ।
ਹਾਂਜੀ, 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 ਰਾਈਟ, ਠੀਕ ਹੈ ਜੀ, ਬਿਲਕੁਲ।
ਕਿਉਂਕਿ ਜਿਹੜੀ ਇਹ ਜਨਰਲ ਗੱਲ ਹੋ ਰਹੀ ਆ, ਹੁਣ ਸਾਨੂੰ ਮੈਨੂੰ ਨਹੀਂ ਪਤਾ, ਖਾਸ ਤੇ ਖਾਸ ਤੌਰ ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਇਹ ਕਿਸ ਤਰ੍ਹਾਂ ਵਰਤੀ ਆ, ਕਿਸ ਰੂਪ ਵਿੱਚ ਵਰਤੀ ਆ।
ਰਾਈਟ,
ਉਹ ਇੱਥੇ ਆਪਾਂ ਜਿਹੜੀ ਉਹ ਜਨਰਲ ਗੱਲ ਕਰ ਰਹੇ ਹਾਂ ਕਿ ਕਿਸੇ ਦੀ ਵੀ ਇਹ ਆਮ ਜਿਹੜੀ ਆ ਇਹ ਸਮੱਸਿਆ ਰਹੀ ਆ ਕਿ ਹਰ ਖੇਤਰ ਵਿੱਚ, ਧਾਰਮਿਕ ਖੇਤਰ ਵਿੱਚ, ਸਮਾਜਿਕ ਖੇਤਰ ਵਿੱਚ, ਰਾਜਨੀਤਿਕ ਖੇਤਰ ਵਿੱਚ ਜਿਹੜੇ ਕਿਸੇ ਨਾਲ ਸਹਿਮਤ ਨਹੀਂ ਹੁੰਦੇ, ਕਈ ਅਣਜਾਣਪੁਣੇ ਵੀ, ਕਈ ਜਾਣ ਬੁੱਝ ਕੇ ਕਿਸੇ ਦੀ ਆਖੀ ਜਾਂ ਲਿਖੀ ਹੋਈ ਗੱਲ ਦਾ ਕੇਵਲ ਇੱਕ ਅੱਧਾ ਭਾਗ, ਅੱਧਾ ਹਿੱਸਾ ਜਾਂ ਕੁਝ ਹਿੱਸਾ ਉਹ ਜਿਹੜਾ ਉਹ ਲੈ ਕੇ ਉਹਨੂੰ ਪ੍ਰਚਾਰਨਾ ਸ਼ੁਰੂ ਕਰ ਦਿੰਦੇ ਆ, ਦੇਖੋ ਜੀ ਇਹਨਾਂ ਆਹ ਆਖ ਦਿੱਤਾ, ਆਹ ਲਿਖਿਆ, ਇਹ ਚੰਗਾ ਵੀ ਆ, ਮਾੜਾ ਵੀ ਆ, ਕਿਸੇ ਦਾ ਚੰਗਾਪਣ ਦਰਸਾਉਣ ਲਈ ਵੀ ਆ, ਕਿਸੇ ਦਾ ਮਾੜਾ ਪੱਖ ਦਰਸਾਉਣ ਲਈ ਵੀ ਆ।
ਰਾਈਟ, ਹਾਂਜੀ,
ਇਹੀ ਗੱਲ ਜਿਹੜੀ ਆ ਉਹ ਧਰਮ ਗ੍ਰੰਥਾਂ ਬਾਰੇ ਵੀ ਕਹੀ ਜਾ ਸਕਦੀ ਆ।
ਠੀਕ।
ਧਰਮ ਗ੍ਰੰਥਾਂ ਵਿੱਚ ਬਹੁਤ ਕੁਝ ਐਸਾ ਕਿ ਜਦੋਂ ਕੋਈ ਗੱਲ ਕਰਦਾ, ਚਾਹੇ ਲੇਖਕ ਆ, ਪ੍ਰਚਾਰਕ ਆ, ਉਦੋਂ ਗੱਲ ਕਰਦਾ ਤਾਂ ਉਹ ਇਸ ਗੱਲ ਨੂੰ ਜ਼ਿਆਦਾਤਰ ਨਜ਼ਰਅੰਦਾਜ਼ ਕਰ ਦਿੰਦਾ, ਖਾਸ ਤੌਰ ਤੇ ਜਿਹੜਾ ਕਿ ਦੂਸਰੇ ਧਰਮਾਂ ਨਾਲ ਉਹ ਧਰਮ ਗ੍ਰੰਥ ਸੰਬੰਧਿਤ ਆ, ਤਾਂ ਉਹਦੇ 'ਚ ਗੱਲ ਜਿਹੜੀ ਆ ਉਹ ਵਿਚਾਰ ਵਿਚਾਰ ਕਰਨ ਦੀ ਬਜਾਏ ਕਿ ਕਿਸ ਪ੍ਰਕਰਨ ਵਿੱਚ ਇਹ ਗੱਲ ਹੋ ਰਹੀ ਆ, ਉਹ ਉਹਨੂੰ ਧਿਆਨ ਰੱਖਣ ਦੀ ਬਜਾਏ ਉਹ ਇੱਕ ਗੱਲ ਚੁੱਕ ਲੈਂਦਾ ਕਿ ਦੇਖੋ ਜੀ ਉਹਨਾਂ ਨੇ ਆਹ ਗੱਲ ਆਖ ਦਿੱਤੀ ਆ। ਜਿਵੇਂ ਗੁਰੂ ਗ੍ਰੰਥ ਸਾਹਿਬ ਦੀ ਆਪਾਂ ਉਦਾਹਰਨ ਲੈਂਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜਿਸ ਤਰ੍ਹਾਂ ਪਾਵਨ ਪੰਕਤੀ ਇੱਕ ਕਿ ਪੁੱਤੀ ਗੰਢ ਪਵੈ ਸੰਸਾਰ।
ਹਾਂਜੀ, ਹਾਂ, ਠੀਕ।
ਮੁਝੇ ਠੀਕ ਹੈ ਕਿ ਗੁਰੂ ਨਾਨਕ ਸਾਹਿਬ ਦੀ ਬੋਲ ਆ, ਗੁਰੂ ਗ੍ਰੰਥ ਸਾਹਿਬ ਦੀ ਦਰਜ ਆ। ਚੰਗੇ ਚੰਗੇ ਲੇਖਕਾਂ ਨੇ ਵੀ ਗੁਰਬਾਣੀ ਦੀ ਇਸ ਪੰਕਤੀ ਦੀ ਵਰਤੋਂ ਕੀਤੀ ਹੋਈ ਆ ਕਿ ਦੇਖੋ ਕਿ ਜਿਨ੍ਹਾਂ ਨੇ ਇਹ ਗੱਲ ਨੂੰ ਦਰਸਾਉਣ ਲਈ ਕਿ ਪੁੱਤਰ ਜਿਹੜੇ ਆ ਉਹ ਹੋਣੇ ਜ਼ਰੂਰੀ ਆ, ਤਾਂ ਉਹਨਾਂ ਨੇ ਪ੍ਰਮਾਣ ਵਜੋਂ, ਪੁਸ਼ਟੀ ਵਜੋਂ ਆਪਣੀ ਕਥਨ ਦੀ ਇਹ ਗੁਰਬਾਣੀ ਵਿੱਚ ਵੀ ਗੱਲ ਆਖੀ ਆ ਕਿ ਪੁੱਤੀ ਗੰਢ ਪਵੈ ਸੰਸਾਰ। ਪਰ ਹੁਣ ਗੁਰੂ ਨਾਨਕ ਸਾਹਿਬ ਦੇ ਬੋਲ ਹੋਣ ਦੇ ਬਾਵਜੂਦ, ਗੁਰੂ ਗ੍ਰੰਥ ਸਾਹਿਬ ਵਿੱਚ ਇਹ ਦਰਜ ਹੋਣ ਦੇ ਬਾਵਜੂਦ ਵੀ ਜੋ ਇਸ ਪੰਕਤੀ ਦਾ ਭਾਵ ਲਿਆ ਜਾ ਰਿਹਾ ਜਾਂ ਗੁਰੂ ਨਾਨਕ ਸਾਹਿਬ ਦੇ ਮੂੰਹ ਵਿੱਚ ਪਾਇਆ ਜਾ ਰਿਹਾ, ਉਹ ਭਾਵ ਇਹਦਾ ਨਹੀਂ।
ਠੀਕ। ਅਸੀਂ ਇਸ ਤੇ ਐਪੀਸੋਡ ਵੀ ਕੀਤਾ ਪੂਰਾ।
ਇਹਨੂੰ ਜਾਣਨ ਲਈ ਇਹ ਸਮਝਣ ਦੀ ਲੋੜ ਆ ਕਿ ਉੱਥੇ ਅਸਲ ਵਿੱਚ ਗੱਲ ਹੋ ਕੀ ਰਹੀ ਆ, ਆਖੀ ਕੀ ਜਾ ਰਹੀ ਆ।
ਠੀਕ।
ਇਸ ਤਰ੍ਹਾਂ ਇੱਕ ਹੋਰ ਉਦਾਹਰਨ ਲੈ ਲੈਂਦੇ ਆ ਕਿ ਵੀ ਗੁਰੂ ਨਾਨਕ ਸਾਹਿਬ ਦੀ ਸਿੱਧ ਗੋਸ਼ਟ ਵਿੱਚ ਆ ਕਿ ਤੀਰਥ ਨਹਾਈਐ ਸੁਖ ਫਲ ਪਾਈਐ ਮੈਲ ਨਾ ਲਾਗੈ ਕਾਈ। ਹੁਣ ਜਿਹੜਾ ਆਖਰੀ ਅਰਥ ਤੇ ਇਹੀ ਬਣਦਾ ਕਿ ਤੀਰਥਾਂ ਤੇ ਨਹਾਉਣ ਨਾਲ ਮੈਲ ਨਹੀਂ ਲੱਗਦੀ ਅਤੇ ਸੁੱਖ ਜਿਹੜਾ ਉਹ ਨਸੀਬ ਹੁੰਦਾ ਨਹਾਉਣ ਵਾਲੇ ਨੂੰ।
ਠੀਕ।
ਪਰ ਇਹ ਕਿਸ ਪ੍ਰਕਰਨ ਵਿੱਚ ਗੱਲ ਆਈ ਆ, ਇਹਦੇ ਅੱਗੇ ਕੀ ਆ, ਪਿੱਛੇ ਕੀ ਆ, ਕੌਣ ਆਖ ਰਿਹਾ, ਕਿਹਨੂੰ ਆਖੀ ਜਾ ਰਹੀ ਆ। ਜੇਕਰ ਅਸੀਂ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਨਹੀਂ ਰੱਖਦੇ, ਕੇਵਲ ਇਹ ਪੜ੍ਹ ਕੇ ਜਾਂ ਸੁਣ ਕੇ ਅਸੀਂ ਇਹ ਧਾਰਨਾ ਬਣਾ ਲੈਂਦੇ ਹਾਂ ਕਿ ਦੇਖੋ ਜੀ ਇਹ ਗੁਰੂ ਗ੍ਰੰਥ ਸਾਹਿਬ ਵਿੱਚ ਆਈ ਹੋਈ ਆ, ਤਾਂ ਫਿਰ ਮੰਨ ਲਈਏ ਕਿ ਹਾਂ ਗੁਰੂ ਗ੍ਰੰਥ ਸਾਹਿਬ ਦਾ ਵੀ ਇਹ ਮੰਨਣਾ, ਤਾਂ ਇਹ ਇਨਸਾਫ ਨਹੀਂ ਹੋਊਗਾ। ਇਹ ਹਰ ਧਰਮ ਬਾਰੇ ਅਸੀਂ ਕਹਿ ਸਕਦੇ ਹਾਂ। ਮੈਂ ਰਾਮਚਰਿਤ ਮਾਨਸ ਵਿੱਚੋਂ ਉਦਾਹਰਨ ਲੈ ਲੈਂਦੇ ਹਾਂ ਕਿ ਜਿੱਦਾਂ ਉੱਥੇ ਇੱਕ ਥਾਂ ਆਉਂਦਾ ਕਿ ਕੋ ਨਿਰਭਉ ਹੋ ਹਮੇ ਕਾ ਕਾਜ, ਜਿਹਦਾ ਭਾਵ ਆ ਕੋਈ ਰਾਜਾ ਹੋਵੇ ਸਾਨੂੰ ਉਹਦੇ ਨਾਲ, ਮੈਨੂੰ ਉਹਦੇ ਨਾਲ ਕੀ। ਇਹ ਸਾਡੇ ਕੋਈ ਵਿਦਵਾਨਾਂ ਨੇ, ਪ੍ਰਚਾਰਕਾਂ ਨੇ ਵੀ ਇਸ ਪੰਕਤੀ ਦੀ ਬੜੀ ਵਰਤੋਂ ਕੀਤੀ ਆ ਕਿ ਦੇਖੋ ਤੁਲਸੀਦਾਸ ਵਰਗੇ ਕਹਿੰਦੇ ਆ ਕਿ ਕੋ ਨਿਰਭਉ ਹੋ ਹਮੇ ਕਿਆ ਕਾਜ, ਕਿਆ ਕਾਜਾ, ਵੀ ਸਾਨੂੰ ਕੀ ਕੋਈ ਰਾਜਾ ਹੋਵੇ, ਜਦ ਕਿ ਆਮ ਬੰਦੇ ਨੂੰ ਫਰਕ ਪੈਂਦਾ, ਪੈਣਾ ਚਾਹੀਦਾ।
ਪੈਂਦਾ ਪੈਣਾ ਚਾਹੀਦਾ।
ਪਰ ਕਹਿੰਦੇ ਉਹ ਤੁਲਸੀਦਾਸ ਕਹਿੰਦਾ ਕਿ ਨਹੀਂ ਮੈਨੂੰ ਕੀ ਫਰਕ ਆ, ਕੋਈ ਬਣ ਜਾਵੇ। ਪਰ ਜਿੱਥੇ ਤੁਲਸੀ ਰਮਾਇਣ ਵਿੱਚ, ਰਾਮਚਰਿਤ ਮਾਨਸ ਵਿੱਚ ਇਹ ਦੇਖਣ ਦੀ ਲੋੜ ਆ ਕਿ ਇਹ ਗੱਲ ਆਖ ਕੌਣ ਰਿਹਾ, ਕਿੱਥੇ ਆਖੀ ਜਾ ਰਹੀ ਆ। ਦੇਖੋ ਇਹ ਗੱਲ ਜਿਹੜੀ ਆ ਮੰਥਰਾ ਇਹ ਕੈਕੇਈ ਨੂੰ ਕਹਿ ਰਹੀ ਆ, ਜਦੋਂ ਉਹਨੂੰ ਚੁੱਕਣਾ ਦਿੰਦੀ ਆ, ਭੜਕਾਉਂਦੀ ਆ ਕਿ ਵੀ ਰਾਜ ਤਿਲਕ ਜਿਹੜਾ ਤੇ ਉਹ ਵੱਡੇ ਪੁੱਤਰ ਰਾਮਚੰਦਰ ਨੂੰ ਮਿਲ ਰਿਹਾ, ਉਹਨੇ ਰਾਜਾ ਬਣ ਜਾਣਾ।
ਠੀਕ।
ਤੋ ਭਾਵੇਂ ਉਹ ਕੈਕੇਈ ਸ਼ੁਰੂ ਵਿੱਚ ਨਹੀਂ ਮੰਨਦੀ, ਉਹ ਕਹਿੰਦੀ ਆ ਨਹੀਂ ਉਹ ਮੇਰਾ ਵੀ ਉਸੇ ਦਾ ਸਨਮਾਨ ਕਰਦਾ, ਮੈਨੂੰ ਵੀ ਓਨਾ ਪਿਆਰਾ ਜਿੰਨਾ ਮੈਨੂੰ ਆਪਣਾ ਪੁੱਤਰ ਪਿਆਰਾ। ਪਰ ਉਹਨੂੰ ਚੁੱਕਣਾ ਦੇਈ ਜਾਂਦੀ ਆ। ਉਸੇ ਚੁੱਕਣਾ ਵਿੱਚ ਹੀ ਉਹਨੂੰ ਕਹਿੰਦੀ ਆ ਕਿ ਮੈਨੂੰ ਅਸਲ ਵਿੱਚ ਕਿਉਂਕਿ ਤੇਰਾ ਪੁੱਤਰ ਮੇਰਾ, ਮੈਂ ਤੇਰੀ ਹਿਤੈਸ਼ੀ ਹਾਂ, ਸ਼ੁਭ ਚਿੰਤਕ ਹਾਂ, ਇਸ ਲਈ ਮੈਂ ਤੈਨੂੰ ਕਹਿ ਰਹੀ ਹਾਂ, ਨਹੀਂ ਤਾਂ ਮੈਨੂੰ ਕੀ ਰਾਜਾ ਕੋਈ ਬਣ ਜਾਵੇ ਮੈਨੂੰ ਕੀ ਫਰਕ ਪੈਂਦਾ, ਰਾਮਚੰਦਰ ਬਣ ਜਾਵੇ ਜਾਂ ਤੇਰਾ ਪੁੱਤਰ ਬਣ ਜਾਵੇ, ਮੈਂ ਦਾਸੀ ਹੈਗੀ ਹਾਂ, ਦਾਸੀ ਰਹਿਣਾ। ਇਹ ਮੰਥਰਾ ਹੀ ਗੱਲ ਆਖ ਰਹੀ ਆ।
ਰਾਈਟ।
ਪਰ ਉਹ ਲਿਖਣ ਵਾਲੇ, ਪੜ੍ਹਨ ਵਾਲੇ ਨੇ ਉਹਨੂੰ ਕਰ ਲਿਆ ਕਿ ਦੇਖੋ ਤੁਲਸੀਦਾਸ ਕਹਿ ਰਿਹਾ ਕਿ ਸਾਨੂੰ ਕੀ।
ਉਹਨੂੰ ਹੋਰ
ਇਹ ਦੇਖੋ ਇਹ ਹਰ ਧਰਮ ਗ੍ਰੰਥ ਬਾਰੇ ਦੂਜੇ ਧਰਮ ਦੇ ਪੜ੍ਹਨ ਵਾਲਿਆਂ ਨੇ, ਜੇ ਈਵਨ ਉਸੇ ਧਰਮ ਦੇ ਪੈਰੋਕਾਰਾਂ ਜਿਹੜੇ ਉਹ ਉਸ ਧਰਮ ਵਿੱਚ ਵਿਸ਼ਵਾਸ ਨਹੀਂ ਰੱਖਦੇ, ਉਹਨਾਂ ਨੇ ਅਕਸਰ ਇਹੋ ਜਿਹੇ ਹਥਕੰਡੇ ਅਪਣਾਏ ਆ। ਤੋ ਗੱਲ ਕਰ ਰਹੇ ਸੀ ਆਪਾਂ ਕੋਟੇਸ਼ਨ ਦੀ, ਜੇ ਗੱਲ ਕਰ ਰਹੇ ਹਾਂ ਕਿ ਇਹ ਦੇਖਣਾ ਜਿਹੜਾ ਸਮਝਣਾ ਜ਼ਰੂਰੀ ਆ ਕਿਸੇ ਦਾ ਵੀ, ਜਿਨ੍ਹਾਂ ਨੇ ਵੀ ਵਿਸ਼ਵਾਸ ਬਾਰੇ ਜਾਂ ਅੰਧ ਵਿਸ਼ਵਾਸ ਬਾਰੇ ਆਖਿਆ, ਤਾਂ ਇਹ ਜਾਣਨਾ ਸਮਝਣਾ ਜ਼ਰੂਰੀ ਆ ਕਿ ਉਹ ਕਿਸ ਪ੍ਰਕਰਨ ਵਿੱਚ, ਕਿਸ ਕੰਟੈਕਸਟ ਵਿੱਚ ਉਹ ਗੱਲ ਕਰ ਰਿਹਾ।
ਉਹ ਫਿਰ ਅੰਧ ਵਿਸ਼ਵਾਸ ਚੱਲਦਾ। ਹਾਂਜੀ ਹਾਂਜੀ
ਇੱਥੇ ਜਿਹੜੀ ਇਹ ਗੱਲ ਜਿਹੜੀ ਆ, ਜੇ ਅਸੀਂ ਸਮੁੱਚੇ ਰੂਪ ਵਿੱਚ ਲਈਏ ਤਾਂ ਇਹ ਹਰ ਬੰਦਾ ਤੇ ਹਰ ਗੱਲ ਤਰਕ ਕਰ ਹੀ ਨਹੀਂ ਸਕਦਾ। ਮੰਨ ਲਓ ਮੈਂ ਹੁਣ ਵਾਪਸ ਇੰਡੀਆ ਜਾਣਾ ਹੋਵੇ ਮੰਨ ਲਓ, ਤਾਂ ਮੈਂ ਜਾ ਕੇ ਟਿਕਟ ਖਰੀਦਦਾ ਹਵਾਈ ਜਹਾਜ਼ ਦੀ, ਤਾਂ ਮੈਂ ਜਾ ਕੇ ਪੁੱਛਦਾ ਤੇ ਨਹੀਂ ਵੀ ਇਹਦਾ ਪਾਇਲਟ ਕੌਣ ਆ, ਇਹ ਜਹਾਜ਼ ਠੀਕ ਠਾਕ ਤੇ ਹੈਗਾ ਕਿ ਨਹੀਂ, ਇਹ ਮੈਨੂੰ ਪਹੁੰਚਾਊਗਾ ਕਿ ਨਹੀਂ ਪਹੁੰਚਾਊਗਾ, ਜਾਂ ਇਹ ਠੀਕ ਜਿਹੜਾ ਜਿੰਨਾ ਉਹ ਤੇਲ ਪਿਆ ਹੋਇਆ ਕਿ ਨਹੀਂ ਪਿਆ ਹੋਇਆ, ਮਤਲਬ ਮੈਂ ਇਨਕੁਆਇਰੀ ਕਰਦਾ।
ਹਾਂਜੀ।
ਜੇ ਬੰਦਾ ਹਰ ਦਾ ਇਨਕੁਆਇਰੀ ਕਰਨ ਲੱਗ ਪਵੇ ਜਾਂ ਹੋਰ ਬਹੁਤ ਸਾਰਾ ਸਕੂਲ ਵਿੱਚ, ਕਾਲਜਾਂ ਵਿੱਚ, ਯੂਨੀਵਰਸਿਟੀਆਂ ਵਿੱਚ, ਜਾਂ ਅਸੀਂ ਜੋ ਮਸ਼ੀਨਾਂ ਤੋਂ ਕੰਮ ਲੈਂਦੇ ਹਾਂ, ਡਾਕਟਰ ਕੋਲ ਚਲੇ ਜਾਂਦੇ ਹਾਂ, ਅਸੀਂ ਡਾਕਟਰ ਡਾਕਟਰ ਨੂੰ ਦਿਖਾਉਂਦੇ ਹਾਂ, ਅਸੀਂ ਉਹਦਾ ਵਿਸ਼ਵਾਸ ਕਰਕੇ ਕਰਦੇ ਹਾਂ, ਅਸੀਂ ਕੁਐਸਚਨ ਕਰਨ ਲੱਗ ਪੈਂਦੇ ਹਾਂ।
ਹੂੰ ਵਿਸ਼ਵਾਸ ਕਰੋ।
ਅਸੀਂ ਜਿਹੜਾ ਜਾਣਦੇ ਹਾਂ ਸਾਡਾ ਪੇਟ ਕਿੰਨਾ ਚੀਰ ਦਿੰਦਾ, ਹਾਰਟ ਆਪਰੇਸ਼ਨ ਹੁੰਦਾ, ਸਾਨੂੰ ਇੱਕ ਵਿਸ਼ਵਾਸ ਹੀ ਹੁੰਦਾ ਨਾ ਕਿ ਜਿਹੜਾ ਵੀ ਇਹ ਡਾਕਟਰ ਜਿਹੜਾ ਇਹ ਠੀਕ ਕਰ ਦੂਗਾ।
ਹਾਂਜੀ,
ਇਸ ਲਈ ਜੇ ਹਰ ਥਾਂ ਅਸੀਂ ਕੁਐਸਚਨ ਕਰਨ ਲੱਗ ਪਈਏ ਤਾਂ ਪਹਿਲੀ ਗੱਲ ਆ ਜ਼ਿੰਦਗੀ ਜਿਹੜੀ ਉਹ ਚੱਲ ਹੀ ਨਹੀਂ ਸਕਦੀ। ਇਸ ਲਈ ਉਹ ਕਿਸੇ ਪ੍ਰਸੰਗ ਵਿੱਚ ਗੱਲ ਕਰ ਰਹੇ ਆ, ਜ਼ਰੂਰ ਉਹਨਾਂ ਨੇ ਕਿਸੇ ਪ੍ਰਕਾਰ ਵੀ ਗੱਲ ਕੀਤੀ ਹੋਣੀ ਆ ਕਿ ਜਿਹੜੀ ਆ ਇਹ ਜਿਹੜਾ ਹਰ ਥਾਂ ਜਿਹੜਾ ਵਿਸ਼ਵਾਸ ਜਿਹੜਾ ਇਸ ਥਾਂ ਤੇ ਕਰਨਾ ਉਹ ਖਤਰਨਾਕ ਆ, ਕਿਉਂਕਿ ਵਿਸ਼ਵਾਸ ਬਾਰੇ ਜਿਹੜੀ ਨਿਰੀ ਅੰਧ ਵਿਸ਼ਵਾਸ ਦੀ ਗੱਲ ਨਹੀਂ, ਜਿਹੜੀ ਈਵਨ ਵਿਸ਼ਵਾਸ ਬਾਰੇ ਵੀ
ਰਾਈਟ। ਨਹੀਂ, ਉਹਦੇ ਨਾਲ ਹੀ ਸ਼ਾਇਦ ਉਹ ਇਹ ਵੀ ਕਹਿੰਦੇ ਆ ਕਿ ਤੁਸੀਂ ਕਿਸੇ ਉਸ ਚੀਜ਼ ਤੇ ਨਾ ਬਲੀਵ ਕਰੋ ਜਿਹੜੀ ਅਨ ਜਿਹਨੂੰ ਕਿਹਾ ਜਾਏ ਕਿ ਇਹ ਅਨਕੁਐਸਚਨੇਬਲ ਹੈ। ਜੇ ਅਨਕੁਐਸਚਨ ਦਾ ਡਾਕਟਰ ਦੀ ਐਗਜ਼ਾਮਪਲ ਤੁਸੀਂ ਦਿੱਤੀ, ਡਾਕਟਰ ਨੂੰ ਅਸੀਂ ਕੁਐਸਚਨ ਤਾਂ ਕਰਦੇ ਹਾਂ ਨਾ ਕਿ ਇੱਕ ਡਾਕਟਰ ਕੋਲ ਤੇ ਦੂਜੇ ਡਾਕਟਰ ਕੋਲੋਂ ਅਸੀਂ ਜੇ ਓਪੀਨੀਅਨ ਲਈਏ ਤਾਂ ਉਹ ਦੋਨਾਂ ਦੀ ਓਪੀਨੀਅਨ ਸੇਮ ਹੋ ਜਾਂਦੀ ਆ।
ਜੀ
ਇਹਦਾ ਮਤਲਬ ਜੇ ਅਸੀਂ ਕੁਐਸਚਨੇਬਲ ਹੈਗੇ ਆ ਤੇ ਫਿਰ ਅਸੀਂ ਉਸ ਤੇ ਥੋੜ੍ਹਾ ਜਿਹਾ ਵਿਸ਼ਵਾਸ ਸਾਡਾ ਆਉਂਦਾ ਕਿ ਜਿੱਦਾਂ ਅਸੀਂ ਇੱਕ ਟੀਚਰ ਕੋਲ, ਸਾਇੰਸਦਾਨ ਕੋਲ ਜਾਂਦੇ ਹਾਂ ਜਾਂ ਮੈਥ ਵਿੱਚ ਪੜ੍ਹਦੇ ਹਾਂ, ਪੰਜ ਸੱਤ ਬਾਰਾਂ, ਦੂਜਾ ਵੀ ਉਹੀ ਕਹਿ ਰਿਹਾ, ਤੀਜਾ ਵੀ ਉਹੀ ਕਹਿ ਰਿਹਾ, ਸੋ ਬੱਚਾ ਉਸ ਤੇ ਵਿਸ਼ਵਾਸ ਕਰਕੇ ਅੱਗੇ ਲੌਜੀਕਲੀ ਚੱਲ ਪੈਂਦਾ।
ਨਹੀਂ ਨਹੀਂ ਬਿਲਕੁਲ ਕਰ ਰਿਹਾ, ਠੀਕ ਗੱਲ ਤੁਹਾਡੀ ਬਿਲਕੁਲ ਠੀਕ ਹੈ ਇਸ ਪੱਖੋਂ, ਪਰ ਹਰ ਨਹੀਂ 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 ਪਰ ਅਸੀਂ ਹਰ ਥਾਂ ਸਵਾਲ ਨਹੀਂ ਕਰਦੇ।
ਹਾਂ, ਉਹ ਅੰਧ ਵਿਸ਼ਵਾਸ ਨਹੀਂ ਹੈ। ਹਾਂਜੀ, ਹਰ ਥਾਂ ਨਹੀਂ ਕਰਦੇ, ਅਸੀਂ ਮੰਨ ਲੈਂਦੇ ਹਾਂ।
ਗੱਲ ਤੇ ਹੈ ਨਾ ਇੱਥੇ ਵਿਸ਼ਵਾਸ ਜਾਂ ਅੰਧ ਵਿਸ਼ਵਾਸ ਦੀ ਗੱਲ ਨਹੀਂ, ਗੱਲ ਕੁਐਸਚਨ ਦੀ ਆ ਜਿਹੜੀ ਗੱਲ ਕੀਤੀ ਜਾ ਰਹੀ ਹੈ ਕੋਟੇਸ਼ਨ ਵਿੱਚ ਕਿ ਅਸੀਂ ਹਰ ਥਾਂ ਸਵਾਲ ਨਹੀਂ ਕਰਦੇ ਔਰ ਸੰਭਵ ਵੀ ਨਹੀਂ ਹੁੰਦਾ ਕਿ ਅਸੀਂ ਹਰ ਥਾਂ ਸਵਾਲ ਕਰੀਏ, ਤੇ ਕਈ ਥਾਂ ਤੁਹਾਨੂੰ ਸਮਝ ਵੀ ਨਹੀਂ ਹੁੰਦੀ।
ਹਾਂਜੀ ਹਾਂਜੀ ਹਾਂਜੀ, ਠੀਕ, ਰਾਈਟ
ਕਿਉਂਕਿ ਮੰਨ ਲਓ ਜੇ ਇੱਕ ਪ੍ਰੋਫੈਸਰ ਆ ਤੇ ਇੱਕ ਸਧਾਰਨ ਵਿਦਿਆਰਥੀ ਆ, ਜੇ ਉਹਦੀ ਉਨੀ ਪਕੜ ਨਹੀਂ, ਇਹਦਾ ਮਤਲਬ ਕੋਈ ਸਵਾਲ ਨਹੀਂ ਕਰ ਸਕਦਾ, ਪਰ ਸਵਾਲ ਜਿਹੜੇ ਕਿੰਨੇ ਕੁ ਸਵਾਲ ਕਰਦੇ ਆ ਸਟੂਡੈਂਟ ਜਿਹੜੇ ਆ, ਉਹ ਜੇ ਤੀਹ ਵਿਦਿਆਰਥੀ ਆ ਤਾਂ ਹਾਰਡਲੀ ਦੋ ਚਾਰ ਜਿਹੜੇ ਹੁੰਦੇ ਆ ਉਹ ਮਸਲ ਸਵਾਲ ਕਰਨ ਵਾਲੇ ਹੁੰਦੇ ਆ, ਬਾਕੀ ਜਿਹੜੇ ਆ ਉਹ ਮੰਨ ਲੈਂਦੇ ਆ।
ਰਾਈਟ, ਬਾਕੀ ਮੰਨ ਲੈਂਦੇ। ਠੀਕ,
ਇਸ ਲਈ ਆਪਾਂ ਜਿਹੜੀ ਜਿਸ ਜਿਸ ਪ੍ਰਸੰਗ ਵਿੱਚ ਗੱਲ ਹੋ ਰਹੀ ਆ, ਫਿਰ ਦੂਜੀ ਗੱਲ ਇਹ ਹੈ ਕਿ ਜਿਹੜਾ ਸਾਡੇ ਤੇ ਨਿਰਭਰ ਕਰਦਾ ਕਿ ਅਸੀਂ ਮੰਨ ਲਓ ਫਰਜ਼ ਅਸੀਂ ਪੜ੍ਹਦੇ ਹਾਂ ਕੁਛ ਧਰਮ ਗ੍ਰੰਥ ਪੜ੍ਹਦੇ ਹਾਂ, ਹੁਣ ਅਸੀਂ ਧਰਮ ਗ੍ਰੰਥ ਵਿੱਚ ਅਸਲ ਵਿੱਚ ਦੇਖਿਆ ਜਾਏ ਤਾਂ ਜ਼ਿਆਦਾਤਰ ਅਸੀਂ ਆਪਣੇ ਆਪ ਨੂੰ ਪੜ੍ਹਦੇ ਹਾਂ, ਜੋ ਸਾਡੀ ਸੋਚ ਸਾਡਾ ਵਿਸ਼ਵਾਸ ਹੁੰਦਾ ਅਸੀਂ ਉਹੀ ਲੱਭਣ ਦੀ ਕੋਸ਼ਿਸ਼ ਕਰਦੇ ਹਾਂ।
ਰਾਈਟ ਰਾਈਟ,
ਇਹ ਕਾਰਨ ਆ ਕਿ ਇੱਕੋ ਧਰਮ ਗ੍ਰੰਥ ਨੂੰ ਪੜ੍ਹਨ ਵਾਲੇ ਉਹਨਾਂ ਦੀ ਜਿਹੜੀ ਵਿਆਖਿਆ ਉਹ ਵੱਖਰੀ ਆ।
ਉਹ ਵੱਖਰੀ,
ਇਹ ਸਧਾਰਨ ਪਾਠਕ ਦੀ ਗੱਲ ਹੀ ਨਹੀਂ, ਜਿਹੜੇ ਵਿਦਵਾਨ ਤਬਕਾ ਉਹਨਾਂ ਦੇ ਟੀਕੇ ਆ ਦੇਖੋਗੇ ਫਰਕ ਨਜ਼ਰ ਆਊਗਾ। ਉਹ ਜਿਹੋ ਜਿਹਾ ਉਹਦਾ ਪਿਛੋਕੜ ਆ, ਜੋ ਉਹਦੀ ਸੋਚ ਆ, ਉਹ ਉਸੇ ਤਰ੍ਹਾਂ ਦੀ ਚੀਜ਼ ਉਹ ਲੱਭਦਾ।
ਦੇਖੋ, ਆਪਣਾ ਜਿਹੜਾ ਬੜਾ ਪ੍ਰਸਿੱਧ ਜਿਹੜਾ ਐਂਟੋਨੀ ਫਲੂ ਦਾ ਨਾਸਤਿਕ ਹੋਇਆ ਔਰ ਆਪਣੀ ਜ਼ਿੰਦਗੀ ਦਾ ਬਹੁਤਾ ਹਿੱਸਾ ਇਹਨੇ ਇਸ ਪ੍ਰਚਾਰ ਨੂੰ ਤੇ ਲਾਇਆ ਕਿ ਕੋਈ ਰੱਬ ਉੱਬ ਨਹੀਂ।
ਹਾਂਜੀ
ਜੋ ਆਮ ਖੈਰ ਜਿਹੜੇ ਰੱਬ 'ਚ ਵਿਸ਼ਵਾਸ ਨਹੀਂ ਕਰਦੇ, ਉਹ ਰੱਬ ਬਾਰੇ ਕਹਿੰਦੇ ਆ, ਤਾਂ ਇਹ ਠੀਕ ਉਹਦੀ ਜਿਹੜਾ ਉਹ ਜ਼ਿੰਦਗੀ ਭਰ ਬਹੁਤਾ ਹਿੱਸਾ ਇਹੀ ਪ੍ਰਚਾਰ ਕਰਦਾ ਰਿਹਾ।
ਹਾਂਜੀ ਠੀਕ ਹੈ।
ਪਰ ਫਿਰ ਮਰਨ ਤੋਂ ਛੇ ਕੁ ਸਾਲ ਪਹਿਲਾਂ ਉਹਦੀ ਤਬਦੀਲੀ ਆ ਜਾਂਦੀ ਆ, ਤਾਂ ਉਹ ਰੱਬ ਵਿੱਚ ਵਿਸ਼ਵਾਸ ਕਰਨ ਲੱਗ ਪੈਂਦਾ। ਫਿਰ ਜਿਹੜਾ ਉਹ ਕਿਤਾਬ ਲਿਖਦਾ, ਜਿੱਥੇ ਪਹਿਲਾਂ ਕਹਿੰਦਾ ਸੀ there is no God, ਪਰ ਫਿਰ ਵੀ ਕਿਤਾਬ ਆਈ ਆ ਮਾਰਕੀਟ ਵਿੱਚ ਕਿ there is a God.
ਹੂੰ
ਜਦੋਂ ਪਹਿਲਾਂ ਉਹ ਪੜ੍ਹਦਾ ਸੀ ਧਰਮ ਗ੍ਰੰਥਾਂ ਨੂੰ ਜਾਂ ਬਾਈਬਲ ਨੂੰ ਪੜ੍ਹਦਾ ਹੋਊਗਾ, ਉਦੋਂ ਦਾ ਦ੍ਰਿਸ਼ਟੀਕੋਣ ਜਿਹੜਾ ਉਹ ਵੱਖਰਾ ਹੋਊਗਾ, ਜਿਹੜੀ ਇੰਟਰਪ੍ਰੀਟੇਸ਼ਨ ਹੋਊਗੀ ਉਹ ਵੱਖਰੀ ਹੋਊਗੀ।
ਹਾਂਜੀ
ਕੁਐਸਚਨ ਕਰਦਾ ਹੋਊਗਾ ਪਰ ਉਹ ਕੁਐਸਚਨ ਵੱਖਰੇ ਹੋਣਗੇ। ਪਰ ਜਦੋਂ ਉਹ ਆਸਤਿਕ ਬਣ ਗਿਆ ਤਾਂ ਉਦੋਂ ਜਦੋਂ ਪੜ੍ਹਦਾ ਸੀਗਾ ਤਾਂ ਉਹਦੀ ਜਿਹੜੀ ਕੁਐਸਚਨ ਆ ਉਹ ਬਿਲਕੁਲ ਡਿਫਰੈਂਟ ਹੋਣਗੇ।
ਹਾਂਜੀ ਉਹਦਾ ਦੇਖਣ ਦੇਖਣ ਦਾ ਨਜ਼ਰੀਆ ਡਿਫਰੈਂਟ ਹੋ ਜਾਏਗਾ।
ਜਿਹੜਾ ਕਿਉਂਕਿ ਉਹਦਾ ਕਿਉਂਕਿ ਹੁਣ ਉਹ ਇਸ ਲਈ ਇੱਕ ਇੱਕ ਨੇ ਕਈਆਂ ਨੇ ਲਿਖਿਆ ਹੋਇਆ ਕਿ ਜਦੋਂ ਬੰਦਾ ਧਰਮ ਗ੍ਰੰਥਾਂ ਨੂੰ ਵੀ ਪੜ੍ਹਦਾ ਅਸਲ 'ਚ ਉਹ ਆਪਣੇ ਆਪ ਨਹੀਂ ਪੜ੍ਹਦਾ, ਜਿਹਦੀ ਉਹ ਵਿਆਖਿਆ ਜਿਹੜੀ ਆ ਉਹ ਵਿਆਖਿਆ ਜ਼ਿਆਦਾਤਰ ਉਹਦੀ ਆਪਣੀ ਹੁੰਦੀ ਆ। ਉਹਦੇ ਕਾਫੀ ਸੱਚਾਈ ਵੀ ਆ ਕਿ ਬੰਦਾ ਜਦੋਂ ਕਈ ਵਾਰ ਗੁਰਬਾਣੀ ਨੂੰ ਦੇਖੀ ਅਸੀਂ ਤਾਂ ਗੁਰਬਾਣੀ ਜਿਹੜੇ ਵਿਆਖਿਆਕਾਰ ਆ ਉਹ ਗੁਰ ਸ਼ਬਦ ਬਾਣੀ ਦਾ ਹੁੰਦਾ, ਪਰ ਜਿਹਦੇ ਸ਼ਬਦ ਹੁੰਦੇ ਆ, ਜਿਹਦੀ ਵਿਆਖਿਆ ਹੁੰਦੀ ਆ, ਐਕਸਪਲੇਨ ਕਰਦੇ ਆ, ਉਹਦੇ 'ਚ ਬਹੁਤ ਕੁਝ ਉਹਨਾਂ ਦੀ ਆਪਣੀ ਜਿਹੜੀ ਸੋਚ ਆ ਉਹਦੀ ਸ਼ਮੂਲੀਅਤ ਹੁੰਦੀ ਆ।
ਠੀਕ
ਇਸ ਲਈ ਇਹ ਕਹਿਣਾ ਜਿਹੜਾ ਕਿ ਹੁਣ ਜਿਹੜਾ ਜਿਹੜੀ ਆਪਾਂ ਜਿਹਦੀ ਫਲੂ ਦਿੱਤੀ ਆ, ਐਂਟਨੀ ਫਲੂ ਦੀ ਜਿਹੜੀ ਉਦਾਹਰਨ ਦਿੱਤੀ ਆ, ਹੁਣ ਇਹ ਤਰਕ ਕਰ ਰਿਹਾ ਮੰਨ ਲਓ, ਹੁਣ ਪਹਿਲੇ ਤਰਕ ਨੂੰ ਠੀਕ ਮੰਨਿਆ ਜਾਊਗਾ ਤੇ ਬਾਅਦ ਦੇ ਤਰਕ ਨੂੰ ਠੀਕ ਮੰਨਿਆ ਜਾਊਗਾ। ਕਰ ਤਰਕ ਹੀ ਰਿਹਾ, ਉਹ ਸਵਾਲ ਹੀ ਕਰ ਰਿਹਾ।
ਦੋਨੋਂ ਪਾਸੇ ਕਰ, ਠੀਕ
ਪਹਿਲੀ ਜਿਹੜਾ ਹੁਣ ਕਿਹਨੂੰ ਵਿਸ਼ ਅੰਧ ਵਿਸ਼ਵਾਸ ਆਖਾਂਗੇ, ਜਿਹੜਾ ਪਹਿਲਾਂ ਸੀ ਉਹ ਅੰਧ ਵਿਸ਼ਵਾਸ ਸੀ ਜਾਂ ਜਿਹੜਾ ਬਾਅਦ ਵਿੱਚ ਆਇਆ ਉਹ ਅੰਧ ਵਿਸ਼ਵਾਸ ਸੀ?
ਠੀਕ।
ਹੁਣ ਜਿਹੜੇ ਇਹ ਡਿਪੈਂਡ ਕਰਦਾ ਜਿਹਨੇ, ਜਿਸ ਲਈ ਕਈ ਕਹਿੰਦੇ ਆ ਨਾ ਕਿ ਜੇ ਮੰਨ ਲਓ ਹਜ਼ਾਰ ਸਰੋਤਾ ਜਾਂ ਜਿਹੜਾ ਪਾਠਕ ਆ ਤਾਂ ਹਜ਼ਾਰ ਉਹਦੇ ਅਰਥ ਹੋਣਗੇ। ਜੋ ਗੱਲ ਆਪਾਂ ਕਰ ਵੀ ਰਹੇ ਹਾਂ ਗੱਲ ਮੰਨ ਲਓ, ਤਾਂ ਜ਼ਰੂਰੀ ਨਹੀਂ ਕਿ ਜਿਸ ਭਾਵਨਾ ਨਾਲ, ਜਿਸ ਸੋਚ ਨਾਲ ਅਸੀਂ ਇਹ ਗੱਲ ਕਰ ਰਹੇ ਹਾਂ, ਜਿਹੜੇ ਸਾਡੇ ਦਰਸ਼ਕ ਆ, ਸਰੋਤੇ ਆ, ਉਹ ਸਾਰੇ ਇਸ ਰੂਪ ਵਿੱਚ ਇਹਨੂੰ ਸਮਝਣਗੇ। ਹਰ ਇੱਕ ਨੇ ਜਿਹੜੀ ਆ ਉਹ ਜੋ ਉਹਨਾਂ ਦਾ ਆਪਣਾ ਬੌਧਿਕ ਤਲ ਆ, ਉਹਨਾਂ ਉਸ ਤਲ ਤੇ ਉਹਨੂੰ ਸਮਝਣਾ, ਉਹਦੀ ਵਿਆਖਿਆ ਕਰਨੀ ਆ।
ਉਹਦੇ ਮੁਤਾਬਕ। ਠੀਕ ਹੈ।
ਤੇ ਲਈ ਜਿਹੜਾ ਉਹ ਜਿਹੜਾ ਗੱਲ ਕਰ ਰਹੇ ਆਪਾਂ ਕੋਟੇਸ਼ਨ ਦੀ, ਜੇ ਆਪਾਂ ਇਹ ਗੱਲ ਹੰਡਰਡ ਪਰਸੈਂਟ ਸੱਚ ਮੰਨ ਕੇ ਤੁਰੀਏ ਤਾਂ ਜਿਹੜਾ ਤੇ ਕਿਹਨੂੰ ਆਖਾਂਗੇ ਦੁਬਿਧਾ ਖੜੀ ਹੋ ਗਈ।
ਹਾਂਜੀ
ਇਸ ਲਈ ਜਿਹੜਾ ਵਿਸ਼ਵਾਸ ਜਿਹੜਾ ਇਵਨ ਅੰਧ ਵਿਸ਼ਵਾਸ ਬਾਰੇ ਨਹੀਂ ਬਲਕਿ ਵਿਸ਼ਵਾਸ ਬਾਰੇ ਵੀ ਲੋਕਾਂ ਨੇ ਦੂਜੇ ਪੱਖੋਂ ਵੀ ਜਿਹੜਾ ਵੇਖ ਕੇ ਇਹਨੂੰ ਜਿਹੜਾ ਉਹ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਹੋਈ ਆ।
ਠੀਕ ਹੈ।
ਜੀ।
ਇਹਦੇ ਵਿੱਚ ਅਗਲੀ ਜੇ ਚੱਲੀਏ ਤਾਂ ਜਿਸ ਵੇਲੇ ਅਸੀਂ ਅੰਧ ਵਿਸ਼ਵਾਸ ਕਿਸੇ ਅਥਾਰਟੀ ਵਿੱਚ ਕਰਨ ਲੱਗ ਪੈਂਦੇ ਹਾਂ, ਸਪੈਸ਼ਲੀ ਕਿਸੇ ਬੰਦੇ ਵਿੱਚ ਕਰਨ ਲੱਗ ਪੈਂਦੇ ਹਾਂ, ਤੇ ਸੱਚਾਈ ਉਸ ਵਿੱਚ ਗਰੰਟੀ ਨਾ ਹੋਵੇ,
ਹੂੰ
ਜਿੱਦਾਂ ਗੁਰੂ ਆਪਣੀ ਗੁਰਬਾਣੀ ਪਹਿਲੇ ਸੱਚਾਈ ਤੇ ਖੜੀ ਹੁੰਦੀ ਆ, ਤੇ ਉਹਦੇ ਜਿਹੜੀ ਹੈ ਜੇ ਉਸ ਅਥਾਰਟੀ ਨੂੰ ਅਸੀਂ ਅਥਾਰਟੀ ਬੇਸਡ ਬਲਾਈਂਡ ਫੇਥ ਵੀ ਹੋ ਸਕਦਾ।
ਜੀ।
ਜਿੱਦਾਂ ਕਈ ਵਾਰੀ ਅਸੀਂ ਕਿਸੇ ਪਰਸਨਲ ਬੇਸਡ ਵੀ ਕਰਦੇ ਆ, ਕਈ ਵਾਰੀ ਅਸੀਂ ਗੁਰੂਆਂ ਦੀ ਬਾਣੀ ਤੇ ਹੁਣ ਅਥਾਰਟੀ ਬਣ ਗਈ ਸਾਡੇ ਲਈ। ਐਸੇ ਤਰ੍ਹਾਂ ਜਿੱਦਾਂ ਅਸੀਂ ਐਗਜ਼ਾਮਪਲ ਲਿੱਤੀ ਟੀਚਰ ਦੀ, ਟੀਚਰ ਦੀ ਐਕਚੁਅਲ ਅਥਾਰਟੀ ਤਾਂ ਜਿਹੜਾ ਉਹਨੇ ਸਿਸਟਮ ਆਲਰੇਡੀ ਐਜੂਕੇਸ਼ਨ ਦਾ ਬਣਾਇਆ ਉਹਦੀ ਅਥਾਰਟੀ, ਟੀਚਰ ਅਥਾਰਟੀ ਨਹੀਂ ਹੈ, ਗਿਆਨ ਅਥਾਰਟੀ ਹੈ।
ਜੀ। ਹੂੰ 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 ਹੂੰ
ਪਰ ਜਦੋਂ ਅਸੀਂ ਕਿਸੇ ਬੰਦੇ ਤੇ ਵਿਸ਼ਵਾਸ ਜ਼ਿਆਦਾ ਕਰਨ ਲੱਗ ਪੈਂਦੇ ਹਾਂ ਤੇ ਗਿਆਨ ਤੇ ਘਟ ਜਾਂਦਾ, ਤੇ ਕੀ ਅਸੀਂ ਸੱਚਾਈ ਤੋਂ ਟੋਟਲ ਟੁੱਟ ਜਾਂਦੇ ਹਾਂ?
ਹਾਂ, ਦੇਖੋ, ਫਿਰ ਵੀ ਚੀਜ਼ ਕਿਹੜੀ ਜਿਹੜੀ ਆ ਉਹ ਅਸੀਂ ਇਹ ਨਹੀਂ ਕਹਿ ਸਕਦੇ ਜਾਂ ਦੋ ਤੋਂ ਚਾਰ ਹੁੰਦੇ ਆ, ਇਸ ਤਰ੍ਹਾਂ ਦਾ ਕੋਈ ਸਾਡੇ ਕੋਲ ਆਨਸਰ ਨਹੀਂ, ਕਿਉਂਕਿ ਫਿਰ ਨਿਰਭਰ ਕਰਦਾ ਕਿ ਜਿਹੜਾ ਵਿਸ਼ਵਾਸ ਕੌਣ ਕਰ ਰਿਹਾ, ਉਹ ਕਿਹਦੇ ਤੇ ਕਰ ਰਿਹਾ, ਕਿਉਂਕਿ ਹਰ ਬੰਦੇ ਦਾ ਉਹਨਾਂ ਜਿਹੜਾ ਉਹ ਬੌਧਿਕ ਤਲ ਉਚੇਰਾ ਨਹੀਂ ਹੁੰਦਾ, ਵਿਸ਼ਾਲ ਨਹੀਂ ਹੁੰਦਾ ਕਿ ਹਰ ਚੀਜ਼ ਨੂੰ ਉਹ ਹਰ ਪੱਖੋਂ ਜਿਹੜਾ ਬੜੇ ਗੌਰ ਨਾਲ ਵੇਖ ਸਕੇ, ਉਹਦਾ ਨਿਰੀਖਣ ਕਰ ਸਕੇ।
ਠੀਕ ਹੈ, ਠੀਕ,
ਹਾਂ, ਜਿਹੜੀ ਕਿਉਂਕਿ ਇਸ ਲਈ ਜਿਹੜਾ ਇਹ ਸ਼ਬਦ ਅਸਲ 'ਚ ਆਪਣੇ ਆਪ 'ਚ ਇੰਨਾ ਜਿਹੜਾ ਵਿਸ਼ਾਲ ਆ ਕਿ ਆਪਾਂ ਨੂੰ ਸਾਰੇ ਜੋ ਕੁਝ ਗੱਲਾਂ ਜਿਹੜੀਆਂ ਉਹ ਸੁਭਾਵਿਕ ਆ, ਜਿਹੜਾ ਕਿ ਜਿਨ੍ਹਾਂ ਤੋਂ ਬਿਨਾਂ ਜੀਵਨ ਦਾ ਨਿਰਵਾਹ ਜਿਹੜਾ ਉਹ ਤੁਰਨਾ ਸੰਭਵ ਨਹੀਂ।
ਹਾਂਜੀ, ਬਿਲਕੁਲ,
ਇਸ ਲਈ ਜੇਕਰ ਮੈਂ ਕਰ ਆਪਾਂ ਥੋੜ੍ਹਾ ਨੂੰ ਸੀਮਿਤ ਕਰ ਦਈਏ, ਤੋਂ ਨੈਰੋ ਕਰ ਦਈਏ, ਉਹ ਜ਼ਿਆਦਾ ਠੀਕ ਰਹੂਗਾ, ਕਿਉਂਕਿ ਇਸ ਤਰ੍ਹਾਂ ਨਾਲ ਜਿਹੜਾ ਆਪਾਂ ਬਹੁਤ ਵੱਡਾ ਜਿਹੜਾ ਵਿਆਪਕ ਰੂਪ ਵਿੱਚ ਧਾਰਨ ਕਰ ਲੈਂਦਾ ਕਿ ਉਹਨੂੰ ਜਿਹੜਾ ਉਹ ਸਮੇਟਣਾ ਜਾਂ ਉਹਦਾ ਨਿਆਂ ਕਰ ਪਾਉਣਾ ਉਹ ਸੰਭਵ ਨਹੀਂ ਹੋਊਗਾ।
ਓਕੇ ਓਕੇ ਓਕੇ, ਠੀਕ ਹੈ, ਨਹੀਂ
ਇਸ ਲਈ ਆਪਾਂ ਜਿਹੜੀ ਗੱਲ ਜਿਹੜੀ ਆ ਉਹ ਆਪਾਂ ਵਿਸ਼ੇਸ਼ ਤੌਰ ਤੇ ਧਰਮ ਪੱਖੋਂ ਗੱਲ ਕਰ ਰਹੇ ਹਾਂ, ਤੇ ਮੇਰੇ ਖਿਆਲ ਆਪਾਂ ਇਹਨੂੰ ਸੀਮਿਤ ਕਰਦੇ ਹੋਏ ਇੱਥੋਂ ਤੱਕ ਹੀ ਸੀਮਿਤ ਰਹੀਏ।
ਹਾਂ, ਅਸੀਂ ਉਸੇ ਤੇ ਰੱਖੀ, ਠੀਕ ਹੈ।
ਜਿੱਥੋਂ ਤੱਕ ਇੱਥੇ ਫਿਰ ਜਿਹੜਾ ਇੱਥੇ ਵੀ ਸੌਖਾ ਨਹੀਂ ਨਾ, ਕਿਉਂਕਿ ਹਰ ਧਰਮ ਦਾ ਜਿਹੜਾ ਪੈਰੋਕਾਰ ਆ, ਖਾਸ ਤੌਰ ਤੇ ਜਿਹੜਾ ਪ੍ਰੋਹਤ ਵਰਗ ਆ, ਉਹ ਆਪਣੇ ਧਰਮ ਗ੍ਰੰਥ ਬਾਰੇ ਇਹੀ ਦਾਅਵਾ ਕਰ ਰਿਹਾ ਕਿ ਇਹ ਜੋ ਆ ਇਹ ਸੱਚ ਆ।
ਨਹੀਂ, ਇੱਥੇ ਥੋੜ੍ਹਾ ਜਿਹਾ ਮੈਂ ਤੁਹਾਨੂੰ ਰੋਕਣਾ ਚਾਹਾਂਗਾ, ਤੁਸੀਂ ਬੜੀ ਇੰਪੋਰਟੈਂਟ ਗੱਲ ਛੇੜਨ ਲੱਗੇ ਹੋ ਕਿ ਦੋ ਚੀਜ਼ਾਂ, ਇੱਕ ਤਾਂ ਸੇ ਅਸੀਂ ਬਿਲਕੁਲ ਠੀਕ ਗੁਰਬਾਣੀ ਤੇ ਆ ਜਾਂਦੇ ਹਾਂ, ਇੱਕ ਤਾਂ ਹੈ ਗੁਰਬਾਣੀ, ਗੁਰਬਾਣੀ ਇੱਕ ਆਪਣੇ ਵਿੱਚ ਅਥਾਰਟੀ ਆ।
ਜੀ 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 ਹੂੰ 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 ਹੂੰ
ਇੱਕ ਜਿਹੜਾ ਹੁਣ ਪੁਰੋਹਿਤ ਵਰਗ ਹੈ ਜਿਹੜਾ ਪ੍ਰੈਜ਼ੈਂਟ ਕਰ ਰਿਹਾ ਗੁਰਬਾਣੀ ਨੂੰ, ਕੀ ਉਹ ਅਥਾਰਟੀ ਹੈ ਕਿ ਗੁਰਬਾਣੀ ਅਥਾਰਟੀ ਹੈ?
ਹੂੰ ਹਾਂ, ਨਹੀਂ
ਇਹ ਪਹਿਲਾ ਕੁਐਸਚਨ ਹੈ। ਤੇ ਅਸੀਂ ਵਿਸ਼ਵਾਸ ਜਿਹੜਾ ਪੁਰੋਹਿਤ ਤੇ ਜਦੋਂ ਕਰਦੇ ਹਾਂ, ਅਸੀਂ ਅੰਧ ਵਿਸ਼ਵਾਸ 'ਚ ਚੱਲ ਜਾਂਦੇ ਹਾਂ। ਜਦੋਂ ਅਸੀਂ ਗੁਰਬਾਣੀ ਤੇ ਕਰਦੇ ਹਾਂ, ਮੇਰੇ ਹਿਸਾਬ ਨਾਲ ਉਹ ਵਿਸ਼ਵਾਸ ਤੇ ਚੱਲ ਜਾਂਦੇ।
ਨਹੀਂ ਨਹੀਂ ਦੇਖੋ, ਇਹ ਸਵਾਲ ਕੋਈ ਨਵਾਂ ਸਵਾਲ ਨਹੀਂ, ਬੜਾ ਪੁਰਾਣਾ ਸਵਾਲ ਆ।
ਠੀਕ ਹੈ, ਰਾਈਟ,
ਔਰ ਪੁਰਾਣੇ ਸਵਾਲ ਤੋਂ ਮੇਰਾ ਮਤਲਬ ਹੈ ਕਿ ਬਹੁਤ ਪੁਰਾਣੇ ਸਮੇਂ ਤੋਂ ਪ੍ਰੈਕਟੀਕਲੀ ਜਿਹੜਾ ਇਹ ਹੁੰਦਾ ਆਇਆ ਕਿ ਲੋਕੀ ਜਿਹੜੇ ਆ ਉਹ ਜ਼ਿਆਦਾ ਜਿਹੜਾ ਵਿਸ਼ਵਾਸ ਆ ਜਿਹੜੀ ਅਥਾਰਟੀ ਆ ਉਹ ਪੁਰੋਹਿਤ ਨੂੰ ਮੰਨਦੇ ਆਏ ਆ, ਅੱਜ ਵੀ ਮੰਨਦੇ ਆ।
ਉਹ ਇਹੀ ਸਵਾਲ, ਠੀਕ,
ਇੱਥੇ ਇੱਕ ਹੋਰ ਸਵਾਲ ਪੈਦਾ ਹੁੰਦਾ ਕਿ ਨਿਰਭਰ ਕਰਦਾ ਕਿ ਵਿਆਖਿਆ ਕਰਨ ਵਾਲਾ ਕੌਣ ਆ, ਉਹਦੇ ਪਿੱਛੇ ਭਾਵਨਾ ਕੀ ਆ, ਉਹਦਾ ਕਿੰਨਾ ਕੁ ਨੌਲੇਜ ਆ, ਕਿੰਨੀ ਕੁ ਸਮਝ ਆ, ਕਿੰਨੀ ਕੁ ਪਕੜ ਆ।
ਰਾਈਟ,
ਇਹ ਪੱਖ ਆਪਾਂ ਜਿਹੜੇ ਉਹਨੂੰ ਫਿਲਹਾਲ ਛੱਡ ਰਹੇ ਹਾਂ। ਆਪਾਂ ਫਿਲਹਾਲ ਜਿਹੜੀ ਆ ਉਹ ਅਥਾਰਟੀ ਦੀ ਗੱਲ ਕਰ ਰਹੇ ਹਾਂ, ਇਸ ਲਈ ਅਸੀਂ ਇਹ ਪੱਖ ਜਿਹੜੇ ਆ ਉਹਨਾਂ ਨੂੰ ਨਹੀਂ ਵਿਚਾਰ ਰਹੇ।
ਹਾਂਜੀ,
ਹਾਂ, ਅੱਗੇ ਜ਼ਰੂਰ ਆਪਾਂ ਗੱਲ ਅੱਗੇ ਜੇ ਕਰਾਂਗੇ ਕਿ ਜਿਹੜੀ ਇਹ ਈਵਨ ਦੇਖੋ ਗੁਰੂ ਨਾਨਕ ਸਾਹਿਬ ਜਦੋਂ ਬਾਣੀ 'ਚ ਕਹਿੰਦੇ ਆ ਕਿ ਮਾਂਦਲ ਵੇਦ ਸੋ ਬਾਜਨੋ ਘਣੋ ਧੜੀਐ ਜੋਏ, ਕਿ ਜਿਹੜਾ ਢੋਲ ਵੇਦਾਂ ਨੇ, ਕਰਮ ਕਾਂਡਾਂ ਨੇ, ਪੁਰੋਹਿਤ ਜਮਾਤ ਨੇ ਧਰਮ ਗ੍ਰੰਥਾਂ ਦੀ ਵਿਆਖਿਆ ਕਰਦੇ ਆਏ ਆ, ਲੋਕਾਂ ਵਿੱਚ ਪ੍ਰਚਾਰਿਆ, ਜ਼ਿਆਦਾਤਰ ਧਰਮ ਨੂੰ ਫਾਲੋ ਕਰਨ ਵਾਲੇ ਧਰਮ ਦੇ ਪੈਰੋਕਾਰ, ਇਹ ਕਿਸੇ ਇੱਕ ਧਰਮ ਦੀ ਗੱਲ ਨਹੀਂ, ਇਸ ਵਿੱਚ ਹਰ ਧਰਮ ਦਾ ਪੈਰੋਕਾਰ ਆਉਂਦਾ, ਜ਼ਿਆਦਾਤਰ ਜਿਹੜਾ ਉਹ ਉਹਨੂੰ ਹੀ ਵੇਖਦਾ, ਉਹਨੂੰ ਹੀ ਫਾਲੋ ਕਰਦਾ, ਉਸੇ ਰਾਹ ਤੇ ਤੁਰਦਾ। ਇਹਨੂੰ ਕਬੀਰ ਸਾਹਿਬ ਨੇ ਆਖਿਆ, ਕਬੀਰ ਜਿਹ ਮਾਰਗ ਪੰਡਤ ਗਏ ਪਾਛੈ ਪਰੀ ਬਹੀਰ, ਇੱਕ ਅਵਗੜ ਘਾਟੀ ਰਾਮ ਕੀ ਤਿਹ ਚੜ ਰਹਿਓ ਕਬੀਰ।
ਠੀਕ ਹੈ,
ਪੰਡਤ ਇੱਥੇ ਪ੍ਰਤੀਕ ਆ ਉਸ ਜਮਾਤ ਦਾ, ਉਸ ਸ਼੍ਰੇਣੀ ਦਾ ਕਿ ਜਿਸ ਦੀ ਤੁਸੀਂ ਗੱਲ ਕਰ ਰਹੇ ਹੋ। ਉਹਨੂੰ ਪੁਰੋਹਿਤ ਜਮਾਤ ਕਹਿ ਲਓ, ਪੁਜਾਰੀ ਜਮਾਤ ਕਹਿ ਲਓ, ਜਾਂ ਉਹ ਵਰਗ ਕਹਿ ਲਓ, ਜਾਂ ਸੰਪਰਦਾ ਕਹਿ ਲਓ, ਜਥੇਬੰਦੀ ਕਹਿ ਲਓ, ਕਿ ਜਿਹੜੀ ਉਹਦੀ ਵਿਆਖਿਆ ਕਰਕੇ ਲੋਕਾਂ ਨੂੰ ਦੱਸਦੀ ਆ ਕਿ ਬਾਈ ਆਹ ਧਰਮ ਆ।
ਜੋ ਮਰਜ਼ੀ ਨਾਂ ਦੇ ਲਓ, ਠੀਕ, ਹਾਂਜੀ ਹਾਂਜੀ,
ਜਿਹੜੇ ਧਰਮ ਦੇ ਤੱਤ ਆ ਜੇ ਤੁਸੀਂ ਦੇਖੋਗੇ ਉਹ ਤਕਰੀਬਨ ਤੁਹਾਨੂੰ ਸਾਰਿਆਂ ਵਿੱਚ ਮਿਲਣਗੇ, ਪਰ ਜਦੋਂ ਅਸੀਂ ਇਸ ਸ਼੍ਰੇਣੀ ਨਾਲ ਸੰਬੰਧਿਤ ਗੱਲ ਕਰਦੇ ਹਾਂ ਉੱਥੇ ਵੱਖਰਾਪਨ ਆ ਜਾਊਗਾ। ਜੇ ਤੁਸੀਂ ਵੀ ਦੇਖੋ ਜਦੋਂ ਕੋਈ ਸਾਂਝੀ ਕਾਨਫਰੰਸ ਹੁੰਦੀ ਆ, ਕੋਈ ਪ੍ਰੋਗਰਾਮ ਹੁੰਦਾ ਜਿਹਦੇ ਸਾਰੇ ਧਰਮਾਂ ਦੇ ਜਿਹੜੇ ਮੁਖੀ ਬੁਲਾਏ ਜਾਂਦੇ ਆ, ਤੇ ਉਹਦੇ ਹਰ ਧਰਮ ਦਾ ਜਿਹੜਾ ਬੁਲਾਰਾ ਇਹ ਸਿੱਧ ਕਰਨ ਦੀ ਕੋਸ਼ਿਸ਼ ਕਰਦਾ ਕਿ ਸਾਡੇ ਧਰਮ ਵਿੱਚ ਭਰਾਤਰੀ ਭਾਵ ਆ, ਕੋਈ ਭਿੰਨ ਭੇਦ ਨਹੀਂ, ਸਾਰਿਆਂ ਨੂੰ ਜਿਹੜੇ ਮਨੁੱਖ ਮਾਤਰ ਨੂੰ ਪ੍ਰੇਮ ਕਰਨ ਦੀ ਸਿੱਖਿਆ ਦਿੱਤੀ ਜਾਂਦੀ ਆ। ਪਰ ਜਦੋਂ ਉਹੀ ਬੰਦੇ ਆਪਣੇ ਧਰਮ ਮੰਦਰ 'ਚ ਬੋਲ ਰਹੇ ਹੁੰਦੇ ਆ, ਉਹਨਾਂ ਦੀ ਸ਼ਬਦ ਵਿੱਚ ਨਫ਼ਰਤ ਹੁੰਦੀ ਆ, ਉਹ ਅੱਗ ਵਰਸਾ ਰਹੇ ਹੁੰਦੇ ਆ, ਘਿਰਨਾ ਹੁੰਦੀ ਆ।
ਰਾਈਟ,
ਅਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹਾਂ ਕਿ ਇਸ ਵਰਗ ਦਾ ਕਿੰਨਾ ਰੋਲ ਰਿਹਾ, ਔਰ ਜ਼ਿਆਦਾਤਰ ਲੋਕੀ ਜਿਹੜੇ ਆ ਉਹ ਇਹਨਾਂ ਦੇ ਪਿੱਛੇ ਹੀ ਲੱਗਦੇ ਆ। ਇਸ ਲਈ ਜਿਹੜਾ ਜਿਹੜਾ ਵੀ ਕੋਈ ਜਾਗਰੂਕ ਹੋਇਆ, ਮਹਾਂਪੁਰਖ ਹੋਇਆ, ਜੇ ਅਸੀਂ ਗੁਰਬਾਣੀ ਦੀ ਗੱਲ ਕਰੀਏ ਮੰਨ ਲਓ, ਤਾਂ ਗੁਰਬਾਣੀ ਵਿੱਚ ਸਭ ਤੋਂ ਵੱਧ ਜੇ ਲਾਹਨਤ ਪਾਈ ਆ ਕਿਸੇ ਨੂੰ ਤਾਂ ਉਹ ਧਾਰਮਿਕ ਆਗੂ ਨੂੰ ਪਾਈ ਆ। ਅਜੇ ਬੜੀ ਹੈਰਾਨਗੀ ਦੀ ਗੱਲ ਆ ਕਿ ਜਿਹੜੇ ਲੋਕਾਂ ਨੂੰ ਧਰਮ ਦਾ ਰਾਹ ਦੱਸ ਰਹੇ ਆ ਕਿ ਰੱਬ ਨਾਲ ਮਿਲਣਾ ਕਿਵੇਂ ਆ, ਪਰ ਜਿਹੜੇ ਰੱਬ ਨੂੰ ਸੱਚਮੁੱਚ ਮਿਲੇ ਹੋਏ ਆ, ਜਿਹੜੇ ਜੁੜੇ ਹੋਏ ਆ, ਉਹ ਸਭ ਤੋਂ ਵੱਧ ਉਹਨੂੰ ਹੀ ਵੰਗਾਰਦੇ ਆ, ਲਲਕਾਰਦੇ ਆ ਔਰ ਲਾਹਨਤ ਪਾਉਂਦੇ ਆ।
ਹਾਂ, ਉਹਨੂੰ ਹਾਂਜੀ, ਬੰਗਾ,
ਜਾਂ ਗੁਰੂ ਨਾਨਕ ਸਾਹਿਬ ਦੇ ਬੋਲ ਜਿਹੜੇ ਆ ਕਿ ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੈ ਜੀਆਂ ਕਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ।
ਬਹੁਤਾਤ ਜਿਹੜੀ ਆ ਧਾਰਮਿਕ ਆਗੂਆਂ ਦੀ, ਉਸ ਸਮੇਂ ਵੀ ਇਹੀ ਹਾਲਤ ਸੀ ਕਿ ਆਮ ਲੋਕੀ ਇਹਨਾਂ ਉੱਤੇ ਹੀ ਵਿਸ਼ਵਾਸ ਕਰਦੇ ਸੀ।
ਉਹ ਇੱਥੇ ਠੀਕ
ਇਸ ਲਈ ਜਿਹੜੇ ਸੱਚਮੁੱਚ ਜਿਹੜੇ ਰੱਬ ਨਾਲ ਜੁੜੇ ਹੋਏ ਆ, ਉਹਨਾਂ ਨੂੰ ਕਿਸੇ ਸੰਪਰਦਾ ਵਿੱਚ, ਕਿਸੇ ਜਥੇਬੰਦਕ ਧਰਮ ਵਿੱਚ ਅਸੀਂ ਬੰਨ੍ਹ ਕੇ ਨਹੀਂ ਰੱਖ ਸਕਦੇ। ਉਹਨਾਂ ਦੀ ਸੋਚ ਜਿਹੜੀ ਵਿਸ਼ਾਲ ਹੁੰਦੀ ਆ, ਉਹ ਜਦੋਂ ਸੋਚਦੇ ਆ, ਉਹ ਕਿਸੇ ਆਪਣੇ ਜ਼ਾਤ ਬਾਰੇ, ਇਲਾਕੇ ਬਾਰੇ ਜਾਂ ਆਪਣੇ ਧਰਮ ਬਾਰੇ ਨਹੀਂ, ਬਲਕਿ ਉਹ ਮਨੁੱਖਤਾ ਬਾਰੇ ਸੋਚਦੇ ਆ। ਇਹ ਠੀਕ ਆ ਕਿ ਉਹ ਨਾਲ ਸਪਸ਼ਟ ਕਰ ਦਿੰਦੇ ਆ ਕਿ ਉਹਦਾ ਜੁੜਨ ਦਾ ਜਾਂ ਇਨਸਾਨੀਅਤ ਭਰਪੂਰ ਜੀਵਨ ਜੀਵਨ ਦਾ ਜਿਹੜੀ ਜੀਵਨ ਜੁਗਤ ਆ, ਉਹ ਇੱਕੋ ਆ, ਵੱਖੋ ਵੱਖਰੀਆਂ ਨਹੀਂ। ਗੁਰਬਾਣੀ ਦੀ ਜਿਹੜੀ ਹੂਕ ਦਿੱਤੀ ਆ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜੇ ਤੁਧ ਦੁਆਰਾ ਉਬਰੈ ਤੇ ਤੈ ਲੇਹੁ ਉਬਾਰ।
ਆਪਣੀ ਕਿਰਪਾ ਧਾਰ, ਠੀਕ
ਇਹਦੇ ਵਿੱਚ ਅੱਗੇ ਸਪਸ਼ਟ ਕੀਤਾ ਆ ਕਿ ਜਿਹੜਾ ਰਸਤਾ ਤਾਂ ਸਾਰਿਆਂ ਦਾ ਇੱਕੋ ਹੀ ਆ, ਉਹ ਪਿਆਰ ਦਾ, ਉਹ ਮੁਹੱਬਤ ਦਾ, ਉਹ ਭਰਾਤਰੀ ਭਾਵ ਦਾ। ਪਰ ਆਮ ਲੋਕੀ ਜਿਹੜੇ ਆ, ਉਹ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਨਹੀਂ ਰੱਖਦੇ। ਅਸੀਂ ਆਪਣੀ ਗੱਲ ਕਰੀਏ, ਸਾਡੇ ਵਿੱਚ ਵੀ ਜੋ ਗੁਰੂ ਸਾਹਿਬ ਕਹਿ ਰਹੇ ਆ, ਜੇ ਅਸੀਂ ਧਰਮ ਮੰਦਰਾਂ ਦੀ ਗੱਲ ਕਰੀਏ, ਧਰਮ ਮੰਦਰਾਂ ਵਿੱਚ ਬਹੁਤ ਕੁਝ ਉਹ ਹੋ ਰਿਹਾ ਜਿਹੜਾ ਕਿ ਉਹਨਾਂ ਨੇ ਜੋ ਆਖਿਆ ਉਸ ਤੋਂ ਉਲਟ ਹੋ ਰਿਹਾ, ਜਿਸ ਦੇ ਕਰਮਕਾਂਡ ਹੋ ਰਹੇ ਆ, ਕਰਮਕਾਂਡਾਂ ਦਾ ਜਿਹੜਾ ਕੇਂਦਰ ਬਣ ਚੁੱਕੇ ਆ, ਤਾਂ ਗੁਰੂ ਗ੍ਰੰਥ ਸਾਹਿਬ ਦਾ ਸਪਸ਼ਟ ਰੂਪ ਵਿੱਚ ਉਹਨੂੰ ਕੰਡੈਮ ਕਰਦੇ ਆ।
ਠੀਕ
ਇਸ ਲਈ ਅੱਜ ਵੀ ਜਿਹੜੀ ਆ, ਪਹਿਲਾਂ ਵੀ ਔਰ ਅੱਜ ਵੀ ਜ਼ਿਆਦਾਤਰ ਧਰਮ ਮੰਦਰਾਂ ਵਿੱਚ ਇਸ ਵਰਗ ਦੀ ਹੀ ਸੁਣੀ ਗਈ।
ਠੀਕ
ਜਿਵੇਂ ਤੁਸੀਂ ਦੇਖੋ ਕਿ ਜੀਸਸ ਜਦੋਂ ਯਰੂਸ਼ਲਮ ਦਾ ਜਿਹੜਾ ਮੇਨ ਮੰਦਿਰ ਆ, ਮੁੱਖ ਮੰਦਿਰ ਆ, ਉਹ ਕਹਿੰਦੇ ਉਹਦੇ ਜਾ ਕੇ ਵਿਰੋਧ ਕਰਦੇ ਆ ਕਿਸ ਗੱਲ ਦਾ ਕਿ ਉੱਥੇ ਮਾਰਕੀਟ ਲੱਗੀ ਹੋਈ ਆ, ਰੇਹੜੀਆਂ ਲੱਗੀਆਂ ਹੋਈਆਂ, ਲੋਕੀ ਸਮਾਨ ਵੇਚ ਰਹੇ ਆ, ਉਹ ਚੁੱਕ ਕੇ ਪਰਾਂ ਸੁੱਟਦੇ ਆ ਵੀ ਇਹ ਕੀ ਹੈ ਧਰ, ਇਹ ਤਾਂ ਮੰਦਿਰ ਆ, ਇਹ ਤੁਸੀਂ ਬਾਜ਼ਾਰ ਲਾਇਆ ਆ।
ਹੂੰ
ਦੇਖਿਆ ਜਾਏ ਤਾਂ ਸਾਰੇ ਪਾਸੇ ਹੀ ਅੱਜ ਜਿਹੜਾ ਜ਼ਿਆਦਾਤਰ ਇਹਦੀ ਬਹੁਤਾਤ ਆ, ਵੱਖਰੇ ਰੂਪ ਵੱਖਰੇ ਆ।
ਬਾਜ਼ਾਰ ਲੱਗ,
ਇਸ ਲਈ ਤੁਹਾਡਾ ਜਿਹੜਾ ਸਵਾਲ ਜਿਹੜਾ, ਤੇ ਅੱਜ ਜਿਹੜੀ ਆ ਉਹ ਫਿਰ ਕਬੀਰ ਸਾਹਿਬ ਦਾ ਸ਼ਲੋਕ ਦੁਹਰਾਵਾਂ, ਕਬੀਰ ਜਿਹ ਮਾਰਗ ਪੰਡਤ ਗਏ ਪਾਛੈ ਪਰੀ ਵਹੀਰ, ਇੱਕ ਅਵਕਟ ਘਾਟੀ ਰਾਮ ਕੀ ਤਿਹ ਚੜ ਰਹਿਓ ਕਬੀਰ। ਇਹ ਰਸਤੇ ਆ ਸੁਨਸਾਨ ਆ, ਕੋਈ ਟਾਵਾਂ ਟਾਵਾਂ ਬੰਦਾ ਇਸ ਰਸਤੇ ਤੇ ਤੁਰ ਰਿਹਾ, ਤੇ ਤਾਂ ਜ਼ਿਆਦਾਤਰ ਉਹ ਉਹਨੂੰ ਹੀ ਫਾਲੋ ਕਰ ਰਿਹਾ।
ਬਿਲਕੁਲ ਠੀਕ ਹੈ, ਕਿਉਂਕਿ ਇਹਦੇ ਵਿੱਚ ਬੜੀ ਤੁਸੀਂ ਕਲੀਅਰਲੀ ਦੱਸ ਦਿੱਤਾ ਕਿ ਬਈ ਜਿਹੜੀ ਫੇਥ ਜਿਹੜੇ ਵਿੱਚ ਵਿਚੋਲੇ ਆ ਰਹੇ ਆ, ਉਹ ਇੱਕ ਤੰਗ ਕਰ ਰਹੇ ਆ, ਤਾਂ ਸ਼ਾਇਦ ਉਹਨਾਂ ਦਾ ਕੋਈ ਮੋਟਿਵ ਕੋਈ ਹੋਰ ਹੋਵੇ। ਸੋ ਅਸੀਂ ਬੇਸਿਕਲੀ ਬੜੀ ਇੰਪੋਰਟੈਂਟ ਆ ਗਈ ਕਿ ਇਹ ਈਵਨ ਸਾਇੰਸਦਾਨ ਵੀ ਤੇ ਹੋਰ ਵੀ ਜਿਹੜੇ ਸੱਜਣ ਆ, ਉਹ ਅੰਧ ਵਿਸ਼ਵਾਸ ਨੂੰ ਸੱਚਾਈ ਦਾ ਦੁਸ਼ਮਣ ਸਮਝਦੇ ਆ, ਜੇ ਕਿਉਂਕਿ ਜੇ ਸੱਚ ਹੈ ਤਾਂ ਉਹ ਹਮੇਸ਼ਾ ਹੈ ਵੀ ਸੱਚ, ਹੋਸੀ ਵੀ ਸੱਚ, ਆਦਿ ਸੱਚ, ਜੁਗਾਦਿ ਸੱਚ, ਹੈ ਵੀ ਸੱਚ, ਸਭ ਪਾਸੇ ਸੱਚ ਰਹਿਣਾ। ਸੋ ਸੱਚ ਦੇ ਉੱਤੇ ਵਿਸ਼ਵਾਸ ਕਰਨਾ ਅੰਧ ਵਿਸ਼ਵਾਸ ਨਹੀਂ ਹੈ, ਜਦ ਕਿ ਕਿਸੇ ਤੇ ਵੀ ਕੁਐਸਚਨ ਕਰ ਲੈਣਾ ਤੇ ਕੋਈ ਸਾਨੂੰ ਇਸ ਤੋਂ ਗਾਈਡ ਕਰੇ ਕਿ ਬਈ ਇਸ ਕੁਐਸਚਨ ਨਾ ਕਰਿਆ ਕਰੋ ਜਾਓ, ਉਹ ਇੱਕ ਅੰਧ ਵਿਸ਼ਵਾਸ ਹੈ। ਸੋ ਅਸੀਂ ਅੱਜ ਗਿਆਨੀ ਜੀ ਨੇ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਭਾਈ ਸਾਹਿਬ ਨੇ ਸਾਨੂੰ ਸਮਝਾਇਆ ਕਿ ਅਸੀਂ ਅੱਜ ਬਾਹਰ ਫਿਰ ਤੋਂ ਇਹ ਟੌਪਿਕ ਲਿੱਤਾ ਸੀ ਕਿ ਅੰਧ ਵਿਸ਼ਵਾਸ ਕੀ ਹੈ, ਤੇ ਅੰਧ ਵਿਸ਼ਵਾਸ ਜਿਹੜਾ, ਜਿਹੜੀ ਗੁਰਬਾਣੀ ਦੇ ਉੱਤੇ ਆਪ ਪੜ੍ਹੋ ਤੇ ਆਪ ਪੜ੍ਹ ਕੇ ਜੇ ਉਹਨੂੰ ਸਮਝੀਏ ਤਾਂ ਉਹ ਅੰਧ ਵਿਸ਼ਵਾਸ ਨਹੀਂ ਹੈ, ਪਰ ਜੇ ਕਿਸੇ ਤੇ ਵਿਸ਼ਵਾਸ ਕਰਕੇ ਤੇ ਉਹਨਾਂ ਦੇ ਵਹਿਮਾਂ ਭਰਮਾਂ ਵਿੱਚ ਅਸੀਂ ਪਵਾਂਗੇ, ਜਿੱਦਾਂ ਅਸੀਂ ਆਉਣ ਵਾਲੇ ਸੀਰੀਜ਼ ਵਿੱਚ ਪੂਰੀ ਇਸ ਬਾਰੇ ਪੂਰੀ ਡਿਟੇਲ ਵਿੱਚ ਇੱਕ ਇੱਕ ਵਹਿਮ ਬਾਰੇ ਕੋਸ਼ਿਸ਼ ਕਰਾਂਗੇ ਸਾਰੀ ਗੱਲਬਾਤ ਕਰਨ ਦੀ। ਤੇ ਅਸੀਂ ਰਿਕੁਐਸਟ ਕਰਦੇ ਹਾਂ ਕਿ ਜੇ ਕਿਸੇ ਨੂੰ ਵੀ ਕੋਈ ਵਹਿਮ ਹੈ ਜਾਂ ਕੋਈ ਹੈ, ਉਹ ਕਮੈਂਟਸ ਵਿੱਚ ਲਿਖਣ, ਅਸੀਂ ਉਸ ਵਹਿਮ ਬਾਰੇ ਵੀ ਅਸੀਂ ਗੱਲ ਜ਼ਰੂਰ ਕਰਾਂਗੇ, ਉਸ ਅੰਧ ਵਿਸ਼ਵਾਸ ਬਾਰੇ ਵੀ ਜ਼ਰੂਰ ਗੱਲਾਂ ਆਉਣ ਵਾਲੇ ਕੈਸੇ ਕਰਾਂਗੇ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹੂੰ
ਸੋ ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਭਾਈ ਸਾਹਿਬ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।